ਇਹ ਮਾਘੀ ਦੇ ਪਵਿੱਤਰ ਦਿਹਾੜੇ ਨੂੰ ਲੈ ਕਰਕੇ ਆਪਣੇ ਵੀਰ ਸੁਖਜੀਤ ਸਿੰਘ ਅਤੇ ਹੋਰ ਵੀਰਾਂ ਸੰਗਤਾਂ ਨੇ, ਜਿਹੜੇ ਇੱਥੋਂ ਨੇੜੇ ਦੇ ਦੁਕਾਨਦਾਰ ਵੀਰਾਂ ਨੇ ਇਹ ਇਸ ਪਵਿੱਤਰ ਦਿਹਾੜੇ ਨੂੰ ਲੈ ਕਰਕੇ ਚਾਹ ਦੇ ਪਕੌੜਿਆਂ ਦਾ ਜਿਹੜਾ ਲੰਗਰ ਉਹ ਚੱਲਦਾ ਆ। ਗੁਰੂ ਸਾਹਿਬ ਜੀ ਇਹਨਾਂ ਨੂੰ ਤੰਦਰੁਸਤੀ ਦੀ ਦਾਤ, ਗੁਰਸਿੱਖੀ ਜੀਵਨ ਦਾ ਬਲ ਬਖਸ਼ਣ ਅਤੇ ਵੱਧ ਤੋਂ ਵੱਧ ਪਰਮਾਤਮਾ ਸੰਗਤਾਂ ਦੀ ਸੇਵਾ ਕਰਨ ਦਾ ਬਲ ਬਖਸ਼ਣ। ਉਸ ਤੋਂ ਬਾਅਦ ਜਦੋਂ ਮਾਤਾ ਭਾਗ ਕੌਰ, ਭਾਈ ਮਹਾ ਸਿੰਘ, ਭਾਈ ਕਰਭਾਰਾ ਸਿੰਘ, ਹੋਰ ਵੀ ਚਾਲੀ ਸਿੰਘਾਂ ਨੇ ਉੱਥੋਂ ਜਦੋਂ ਪਤਾ ਲੱਗਾ ਕਿ ਗੁਰੂ ਸਾਹਿਬ ਇਹਦੇ ਦੀਨਾ ਕਾਂਗੜ ਆਏ ਆ, ਤੇ ਉੱਥੋਂ ਉਹਨਾਂ ਦਾ ਜਥਾ ਜਿਹੜਾ ਆ ਉਹ ਜਦੋਂ ਆਪਣੇ ਨਾਲ ਹੀ ਮੋਗਾ ਸ਼ਹਿਰ ਆ, ਜਦੋਂ ਇੱਥੇ ਪਹੁੰਚਿਆ, ਇੱਥੇ ਆਣ ਕੇ ਉਹਨਾਂ ਨੂੰ ਪਤਾ ਲੱਗਾ ਵੀ ਉਹ ਦੀਨਾ ਕਾਂਗੜ ਗੁਰੂ ਸਾਹਿਬ ਦੀਨਾ ਕਾਂਗੜ ਤੋਂ ਰਾਮਾ ਉਧਰ ਚਲੇ ਗਏ ਆ। ਤੇ ਇਹ ਮਗਰ ਮਗਰ ਹੀ ਉਹਨਾਂ ਦੇ ਗੁਰੂ ਸਾਹਿਬ ਜੀ ਦੇ ਜਦੋਂ ਰਾਮਾ ਪਿੰਡ ਦੇ ਵਿੱਚ ਪਹੁੰਚੇ, ਉੱਥੇ ਜਾ ਕੇ ਇਹਨਾਂ ਨੇ ਬੇਨਤੀ ਕੀਤੀ ਗੁਰੂ ਸਾਹਿਬ ਜੀ ਨੂੰ ਕਿ ਗੁਰੂ ਸਾਹਿਬ, ਸਾਡੀ ਜਿਹੜੀ ਆ ਮੁਗਲ ਜਿਹੜੀ ਸਲਤਨਤ ਆ ਉਹਨਾਂ ਦੇ ਨਾਲ ਬਹਿਣੀ ਉੱਠਣੀ ਹੈਗੀ ਆ ਤੇ ਅਸੀਂ ਤੁਹਾਡਾ ਉਹਨਾਂ ਦੇ ਨਾਲ ਸਮਝੌਤਾ ਕਰ ਦਿੰਨੇ ਆ। ਤੇ ਗੁਰੂ ਸਾਹਿਬ ਨੇ ਅੱਗੋਂ ਜਵਾਬ ਦਿੱਤਾ ਕਿ ਜਦੋਂ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਸ਼ਹੀਦ ਕੀਤਾ ਉਦੋਂ ਤੁਸੀਂ ਕਿੱਥੇ ਸੀ? ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਸ਼ਹੀਦ ਕੀਤਾ, ਉਹਨਾਂ ਦੇ ਨਾਲ ਗੁਰਸਿੱਖ ਪਿਆਰੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਉਦੋਂ ਤੁਹਾਡੀ ਜਿਹੜੀ ਉਹਨਾਂ ਦੇ ਨਾਲ ਬਹਿਣੀ ਉੱਠਣੀ ਸੀ ਉਦੋਂ ਕਿੱਥੇ ਸੀ? ਅਨੰਦਪੁਰ ਸਾਹਿਬ ਨੂੰ ਘੇਰਾ ਪਿਆ, ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ, ਸਰਹੰਦ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ, ਉਦੋਂ ਤੁਹਾਡੀ ਉਦੋਂ ਤੁਸੀਂ ਕਿੱਥੇ ਗਏ ਸੀ? ਤੇ ਗੁਰੂ ਸਾਹਿਬ ਨੇ ਉਦੋਂ ਇਹਨਾਂ ਨੂੰ ਇਨਕਾਰ ਕਰ ਦਿੱਤਾ ਵੀ ਅਸੀਂ ਹੁਣ ਜੰਗ ਹੀ ਕਰਾਂਗੇ। ਤੇ ਉਸ ਥਾਂ ਤੇ ਇਹਨਾਂ ਨੇ ਫਿਰ ਗੁਰੂ ਸਾਹਿਬ ਜੀ ਨੂੰ ਕਿਹਾ ਕਿ ਜੇ ਤੁਸੀਂ ਸਾਡੀ ਨਹੀਂ ਮੰਨਣੀ ਤੇ ਅੱਜ ਤੋਂ ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਸਾਡੇ ਤੁਹਾਡੇ ਸਿੱਖ ਨਹੀਂ। ਕਿਉਂਕਿ ਉਦੋਂ ਇਹਨਾਂ ਨੇ ਬਦਾਵਾ ਇਹ ਲਿਖ ਕੇ ਦਿੱਤਾ, ਬਦਾਵਾ ਲਿਖ ਕੇ ਤੇ ਉਧਰੋਂ ਜਦੋਂ ਪਤਾ ਲੱਗਿਆ ਵੀ ਜਿਹੜੀ ਫੌਜ ਆ ਉਹ ਪਿੱਛੇ ਖਿਦਰਾਣੇ ਦੀ ਢਾਬ ਦੇ ਵੱਲ ਮੁਕਤਸਰ ਸਾਹਿਬ ਵੱਲ ਆਉਂਦੀ ਆ, ਤੇ ਗੁਰੂ ਸਾਹਿਬ ਅੱਗੇ ਚਲੇ ਗਏ। ਗੁਰੂ ਸਾਹਿਬ ਜੀ ਨੇ ਖਿਦਰਾਣੇ ਦੀ ਢਾਬ ਦੇ ਉੱਤੇ ਮੋਰਚਾ ਲਾਇਆ।
ਤੇ ਸਿੰਘਾਂ ਨੂੰ ਜਦੋਂ ਪਤਾ ਲੱਗਿਆ ਵੀ ਇਹ ਸਾਡੀ ਇਹਨਾਂ ਦੇ ਨਾਲ ਜਿਹੜੀ ਗੁਰੂ ਸਾਹਿਬ ਜੀ ਦੇ ਸਾਂਝ ਸੀਗੀ ਉਹ ਬਿਲਕੁਲ ਟੁੱਟ ਗਈ ਆ ਤੇ ਅਸੀਂ ਆਪਣੇ ਉੱਪਰ ਇਹ ਜਿਹੜਾ ਕਲੰਕ ਆ ਇਹ ਰਹਿਣ ਨਹੀਂ ਦੇਣਾ। ਤੇ ਇਹਨਾਂ ਨੇ ਕੀ ਕੀਤਾ, ਇਹ ਚਾਲੀ ਸਿੰਘ ਤੇ ਮਾਤਾ ਭਾਗ ਕੌਰ ਉਧਰ ਨੂੰ ਚਲੇ ਗਏ ਖਿਦਰਾਣੇ ਦੀ ਢਾਬ ਵੱਲ ਨੂੰ। ਉਧਰ ਜਾ ਕੇ ਉੱਥੇ ਜੰਗ ਹੋਇਆ। ਜੰਗ ਦੇ ਵਿੱਚ ਇਹ ਸਿੰਘ ਜਿਹੜੇ ਉੱਥੇ ਸ਼ਹੀਦ ਹੋ ਗਏ, ਭਾਈ ਮਹਾ ਸਿੰਘ, ਭਾਈ ਰਾਏ ਸਿੰਘ ਤੇ ਮਾਤਾ ਭਾਗ ਕੌਰ। ਜਦੋਂ ਗੁਰੂ ਸਾਹਿਬ ਉੱਥੋਂ ਆਏ, ਉੱਥੇ ਆਣ ਕੇ ਜਦੋਂ, ਕਿਉਂਕਿ ਰਾਤ ਹੋ ਚੁੱਕੀ ਸੀ, ਜਦੋਂ ਗੁਰੂ ਸਾਹਿਬ ਨੇ ਆਣ ਕੇ ਦੇਖਿਆ ਕਿ ਸਿੰਘ ਜਿਹੜੇ ਹਜੇ ਥੋੜੇ ਸੱਟਾਂ ਬਹੁਤ ਇਹਨਾਂ ਦੇ ਲੱਗੀਆਂ ਸੀਗੀਆਂ, ਜ਼ਖਮ ਬਹੁਤ ਸੀ ਇਹਨਾਂ ਦੇ। ਗੁਰੂ ਸਾਹਿਬ ਜੀ ਨੇ ਜਦੋਂ ਆਣ ਕੇ ਇਹਨਾਂ ਨੂੰ ਆਪਣੇ ਪੱਟ ਦਾ ਸਿਰਹਾਣਾ ਲਾ ਕੇ ਗੁਰੂ ਸਾਹਿਬ ਜੀ ਨਾਲੇ ਇਹਨਾਂ ਦਾ ਮੂੰਹ ਸਾਫ਼ ਕਰਦੇ ਆਪਣੇ ਸਰੋਪੇ ਦੇ ਨਾਲ, ਨਾਲੇ ਇਹਨਾਂ ਨੂੰ ਪੁੱਛਦੇ ਆ, ਇਹਨਾਂ ਨੂੰ ਫਿਰ ਖਿਤਾਬ ਦਿੰਦੇ ਆ, ਇਹ ਮੇਰਾ ਪੰਜ ਹਜ਼ਾਰੀ, ਇਹ ਮੇਰਾ ਦਸ ਹਜ਼ਾਰੀ। ਖਿਤਾਬ ਗੁਰੂ ਸਾਹਿਬ ਜੀ ਨੇ ਇਹਨਾਂ ਨੂੰ ਦਿੱਤੇ, ਕਿਉਂਕਿ ਜਿਹਦੇ ਜ਼ਿਆਦੇ ਜ਼ਖਮ ਲੱਗੇ ਹੁੰਦੇ ਸੀ ਉਹਨੂੰ ਪੰਜ ਹਜ਼ਾਰੀ, ਜਿਹਦੇ ਉਸ ਤੋਂ ਜ਼ਿਆਦੇ ਹੁੰਦੇ ਸੀ ਉਹਨੂੰ ਦਸ ਹਜ਼ਾਰੀ। ਥੋੜੇ ਟਾਈਮ ਬਾਅਦ ਫਿਰ ਭਾਈ ਰਾਏ ਸਿੰਘ ਵੀ ਸ਼ਹੀਦ ਹੋ ਗਏ। ਉਸ ਤੋਂ ਬਾਅਦ ਭਾਈ ਮਹਾ ਸਿੰਘ, ਗੁਰੂ ਸਾਹਿਬ ਜੀ ਨੇ ਜਦੋਂ ਆਪਣੇ ਪੱਟ ਦੇ ਉੱਤੇ ਭਾਈ ਮਹਾ ਸਿੰਘ ਜੀ ਦਾ ਸੀਸ ਜਿਹੜਾ ਰੱਖਿਆ ਤੇ ਗੁਰੂ ਸਾਹਿਬ ਜੀ ਉਹਨੂੰ ਪੁੱਛਦੇ ਆ ਵੀ ਤੁਸੀਂ ਸਾਡੇ ਦੇ ਨਾਲ ਮਿਲ ਕੇ ਜਿਹੜੀ ਜੰਗ ਕੀਤੀ ਆ ਤੇ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਤੇ ਦੱਸੋ ਤੁਹਾਡੇ ਤੇ ਖੁਸ਼ ਬਹੁਤ ਆ ਵੀ ਤੁਹਾਡੇ ਤੇ ਕੀ ਬਖਸ਼ਿਸ਼ ਕਰੀਏ। ਤਾਂ ਭਾਈ ਮਹਾ ਸਿੰਘ ਜੀ ਦੇ ਅੱਖਾਂ ਦੇ ਵਿੱਚੋਂ ਜਿਹੜਾ ਨੀਰ ਵਹਿਣ ਲੱਗ ਪਿਆ ਤੇ ਹੱਥ ਜੋੜ ਕੇ ਬੇਨਤੀ ਕੀਤੀ, ਗੁਰੂ ਸਾਹਿਬ ਜੀਓ, ਜਿਹੜਾ ਅਸੀਂ ਤੁਹਾਨੂੰ ਬੇਦਾਵਾ ਦਿੱਤਾ ਸੀਗਾ ਉਹਨੂੰ ਇਹ ਪਾੜ ਕੇ ਤੇ ਸਾਡੀ ਟੁੱਟੀ ਗੰਢ ਲਓ। ਬੇਦਾਵਾ ਭਾਈ ਮਹਾ ਸਿੰਘ ਜੀ ਦੇ ਅੱਗੇ ਪਾੜ ਦਿੱਤਾ ਤੇ ਪਾੜਨ ਦੇ ਨਾਲ ਹੀ ਗੁਰੂ ਸਾਹਿਬ ਜੀ ਨੇ ਫਿਰ ਬਚਨ ਕੀਤਾ ਕਿ ਜਿੰਨੇ ਸਿੰਘ ਤੁਸੀਂ ਇੱਥੇ ਸ਼ਹੀਦ ਹੋਏ ਹਨ ਉਹਨਾਂ ਨੂੰ ਅਸੀਂ ਮੁਕਤ ਕਰ ਦਿੱਤਾ। ਇਸ ਕਰਕੇ ਇੱਥੋਂ ਦਾ ਨਾਂ ਜਿਹੜਾ ਆ ਪਹਿਲਾਂ ਖਿਦਰਾਣੇ ਦੀ ਢਾਬ ਸੀ, ਉਸ ਤੋਂ ਬਾਅਦ ਸ੍ਰੀ ਮੁਕਤਸਰ ਸਾਹਿਬ ਨਾਂ ਇਹਦਾ। ਉਹਨਾਂ ਮੁਕਤਿਆਂ ਦੀ ਸ਼ਹਾਦਤ ਨੂੰ ਲੈ ਕੇ ਸ੍ਰੀ ਮੁਕਤਸਰ ਸਾਹਿਬ ਉੱਥੋਂ ਦਾ ਜਿਹੜਾ ਨਾਂ ਆ ਉਹ ਪਿਆ। ਇਹ ਸੀਗਾ ਮਾਘੀ ਦਾ ਇਤਿਹਾਸ। ਤੇ ਇਹ ਜਿਹੜਾ ਇਹਨੂੰ ਮੁੱਖ ਰੱਖ ਕੇ ਅੱਜ ਦਾ ਜੋ ਦਿਹਾੜਾ ਆ ਤੇ ਨਾਲੇ ਸੰਗਰਾਂਦ ਦਾ ਦਿਹਾੜਾ ਵੀ ਅੱਜ ਆ, ਇਹ ਇਸ ਪਵਿੱਤਰ ਦਿਹਾੜੇ ਨੂੰ ਲੈ ਕਰਕੇ ਚਾਹ ਦੇ ਪਕੌੜਿਆਂ ਦਾ ਜਿਹੜਾ ਲੰਗਰ ਉਹ ਚੱਲਦਾ ਆ। ਗੁਰੂ ਸਾਹਿਬ ਜੀ ਇਹਨਾਂ ਨੂੰ ਤੰਦਰੁਸਤੀ ਦੀ ਦਾਤ ਗੁਰਸਿੱਖੀ ਜੀਵਨ ਦਾ ਬਲ ਬਖਸ਼ਣ ਅਤੇ ਵੱਧ ਤੋਂ ਵੱਧ ਪਰਮਾਤਮਾ ਸੰਗਤਾਂ ਦੀ ਸੇਵਾ ਕਰਨ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਜੀ ਦਾਤੇਵਾਲ ਤੋਂ, ਆਪਾਂ ਨੂੰ ਮਾਘੀ ਦੇ ਸਭ ਦਿਹਾੜੇ ਦਾ ਆਪਾਂ ਨੂੰ ਇਤਿਹਾਸ ਸੁਣਾਇਆ ਤੇ ਇਹਨਾਂ ਨੂੰ ਜਾਣਕਾਰੀ ਬਹੁਤ ਜ਼ਿਆਦਾ ਆ। ਚਲੋ ਸਮਾਂ ਥੋੜਾ ਤੇ ਜਿੰਨਾ ਇਤਿਹਾਸ ਸੁਣਾਇਆ ਇਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।